ਸਾਡੇ ਨਾਲ ਇਸ ਵਕਤ ਪੇਂਡੂ ਮਜ਼ਦੂਰ ਯੂਨੀਅਨ ਦੇ ਸੂਬਾ ਆਗੂ ਕਸ਼ਮੀਰ ਸਿੰਘ ਜੁੜ ਚੁੱਕੇ ਨੇ। ਕਸ਼ਮੀਰ ਸਿੰਘ ਜੀ, ਅੱਜ ਜਲੰਧਰ ਦੇ ਦਫ਼ਤਰ ਦੇ ਵਿੱਚ ਰੇਡ ਹੋਈ ਆ ਤਾਂ ਖਬਰ ਮਿਲ ਰਹੀ ਹੈ ਕਿ ਇੱਕ ਜਣੇ ਦੀ ਗ੍ਰਿਫਤਾਰੀ ਵੀ ਹੋਈ ਆ। ਕੀ ਪੂਰਾ ਮਸਲਾ ਹੈਗਾ?
ਇਹ ਦੋ ਸਾਥੀਆਂ ਦੀ ਗ੍ਰਿਫਤਾਰੀ ਹੋਈ ਆ। ਸਾਡੇ ਜਿਹੜੇ ਪੇਂਡੂ ਮਜ਼ਦੂਰ ਯੂਨੀਅਨ ਦੇ ਜਿਹੜੇ ਦਫ਼- ਦਫ਼ਤਰ ਦੇ ਸਕੱਤਰ ਆ, ਹੈਂ, ਔਰ ਉਹਨਾਂ ਦੀ ਔਰ ਉਹਨਾਂ ਦੀ ਮਿਸਿਸ ਜਿਹੜੀ ਇਸਤਰੀ ਜਾਗਰਤੀ ਮੰਚ ਦੇ ਸੂਬਾ ਪ੍ਰੈਸ ਸਕੱਤਰ ਹੈ ਜਸਵੀਰ ਕੌਰ ਜੱਸੀ, ਉਹਨਾਂ ਨੂੰ ਜਿਹੜਾ ਜਿਹੜਾ ਅਰੈਸਟ ਕੀਤਾ, ਜਦ ਕਿ ਸੱਦਾ ਜਿਹੜਾ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਤੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਪੰਜਾਬ ਤੇ ਜਿਹੜੀ ਕੇਂਦਰ ਦੀ ਸਰਕਾਰ ਆ ਉਹਦੇ ਵੱਲੋਂ ਜਿਹੜੇ ਮਜ਼ਦੂਰਾਂ ਦੇ ਬੁਨਿਆਦੀ ਮੁੱਦਿਆਂ ਨੂੰ ਜਿਹੜਾ ਅੱਖੋਂ ਪਰੋਖੇ ਕੀਤਾ ਹੋਇਆ, ਔਰ ਉਹਦੇ ਰੋਸ ਵਜੋਂ ਜਿਹੜਾ ਅੱਜ ਅਸੀਂ ਜਿਹੜਾ ਚਾਰ ਘੰਟੇ ਬਾਰਾਂ ਤੋਂ ਚਾਰ ਵਜੇ ਤੱਕ ਜਿਹੜਾ ਰੇਲਾਂ ਦਾ ਚੱਕਾ ਜਾਮ ਕਰਨ ਦਾ ਜਿਹੜਾ ਸੱਦਾ ਦਿੱਤਾ ਸੀ। ਸਾਡੇ ਜਿਹੜੇ ਸਾਰੇ ਪੰਜਾਬ ਦੇ ਵਿੱਚ ਜਿਹੜੇ ਸੈਂਕੜੇ ਜਿਹੜੇ ਕਾਰਕੁਨ ਆ, ਪੁਲਿਸ ਨੇ ਜਿਹੜੇ ਹਿਰਾਸਤ ਵਿੱਚ ਲਏ ਹੋਏ ਆ, ਕੋਈ ਕਈ ਹਾਊਸ ਅਰੈਸਟ ਕੀਤੇ ਹੋਏ ਆ। ਔਰ ਸਵੇਰ ਕੱਲ ਜਿਹੜੀਆਂ ਦੇਰ ਸ਼ਾਮ ਤੋਂ ਜਿਹੜੀਆਂ ਅੱਜ ਤੜਕਸਾਰ ਤੱਕ ਜਿਹੜੀਆਂ ਜਿਹੜੀਆਂ ਛਾਪੇਮਾਰੀਆਂ, ਜਿਹੜੀਆਂ ਗ੍ਰਿਫਤਾਰੀਆਂ ਦਾ ਜਿਹੜਾ ਚੱਕਰ ਜਿਹੜਾ ਚਲਾਇਆ ਗਿਆ, ਇੱਕ ਦਹਿਸ਼ਤ ਪਾ ਕੇ ਮਜ਼ਦੂਰਾਂ ਦੀ ਜਿਹੜੀ ਆਵਾਜ਼ ਜਿਹੜੀ ਆ ਉਹ ਜ਼ਬਾਨਬੰਦੀ ਕਰਨ ਲਈ ਜਿਹੜਾ ਪੁਲਿਸ ਨੂੰ ਜਿਹੜਾ ਪੁਲਿਸ ਰਾਜ ਦੇ ਵਿੱਚ ਜਿਹੜਾ ਪੰਜਾਬ ਨੂੰ ਜਿਹੜਾ ਉਹ ਤਬਦੀਲ ਕੀਤਾ ਹੋਇਆ। ਇਹਦੇ ਬਾਵਜੂਦ ਜਿਹੜਾ ਅਸੀਂ ਅੱਜ ਜਿਹੜਾ ਕਰਤਾਰਪੁਰ ਵਿਖੇ, ਲੋਹੀਆਂ ਵਿਖੇ, ਜਿਹੜਾ ਨਕੋਦਰ ਵਿਖੇ ਜਿਹੜਾ ਅਸੀਂ ਹੁਣ ਤੱਕ ਜਿਹੜਾ ਰੇਲਾਂ ਦਾ ਜਿਹੜਾ ਚੱਕਾ ਜਾਮ ਜਿਹੜਾ ਹੋ ਚੁੱਕਾ ਵਾ, ਔਰ ਕਰਤਾਰਪੁਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਮਜ਼ਦੂਰ ਜਿਹੜਾ ਪੁਲਿਸ ਨੂੰ ਜਿਹੜੀ ਝਕਾਨੀ ਦੇ ਕੇ ਜਿਹੜਾ ਰੇਲਵੇ ਦੇ ਉੱਤੇ ਜਾਣ 'ਚ ਜਿਹੜਾ ਸਫਲ ਹੋਏ ਆ।
ਜੀ, ਤਾਂ ਜਿਹੜੇ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਨੂੰ
ਸਾਡੀਆਂ ਜਿਹੜੀਆਂ ਸਾਡੀ ਜਿਹੜੀਆਂ ਬੁਨਿਆਦੀ ਮੰਗਾਂ ਦੇ ਵਿੱਚ ਜਿਹੜਾ ਹੈ, ਇਹ ਬੜੀ ਹੈਰਾਨੀ ਦੀ ਗੱਲ ਹੈ ਕਿ ਉੱਨੀ ਸੌ ਬਹੱਤਰ ਦਾ ਜਿਹੜਾ ਲੈਂਡ ਸੀਲਿੰਗ ਐਕਟ ਆ ਉਹ ਬਣਿਆ, ਉਹਦੀ ਇੰਪਲੀਮੈਂਟੇਸ਼ਨ ਜਿਹੜੀ ਕਈ ਸਰਕਾਰਾਂ ਆਈਆਂ ਕਈ ਗਈਆਂ, ਨਾ ਪੰਜਾਬ ਨੇ ਨਾ ਕੇਂਦਰ ਨੇ ਜਿਹੜਾ ਉਹਨੂੰ ਲਾਗੂ ਹੀ ਨਹੀਂ ਕਰਵਾਇਆ। ਇਸ ਕਰਕੇ ਇੱਕ ਤਾਂ ਉਹ ਲੈਂਡ ਸੀਲਿੰਗ ਐਕਟ ਲਾਗੂ ਕਰਾ ਕੇ ਜਿਹੜਾ ਵਾਧੂ ਜ਼ਮੀਨਾਂ ਵਾ ਉਹ ਬੇਜ਼ਮੀਨੇ ਜਿਹੜੇ ਮਜ਼ਦੂਰ ਆ, ਕਿਸਾਨ ਆ, ਉਹਨਾਂ ਦੇ ਵਿੱਚ ਜਿਹੜੀਆਂ ਵੰਡੀਆਂ ਜਾਣੀਆਂ ਚਾਹੀਦੀਆਂ। ਸੈਕੰਡਲੀ ਜਿਹੜਾ ਹੈਗਾ ਇੱਕ ਸਵੈ ਮਿੱਤਵਾ ਸਕੀਮ ਆ ਜਿਹੜੀ ਸੈਂਟਰ ਦੇ ਵੱਲੋਂ ਜਿਹੜੀ ਆ ਮਜ਼ਦੂਰ ਜਥੇਬੰਦੀਆਂ ਨੇ ਲੜ ਕੇ ਜਿਹੜੀ ਆ ਮਨਵਾਈ ਆ, ਔਰ ਉਹ ਸਵੈ ਮਿੱਤਵਾ ਸਕੀਮ ਦੇ ਤਹਿਤ ਜਿਹੜਾ ਦਸੰਬਰ ਦੋ ਹਜ਼ਾਰ ਤੇਈ ਤੱਕ ਰਹਿਣ ਵਾਲੇ ਲੋਕਾਂ ਨੂੰ ਮਾਲਕੀ ਦੀਆਂ ਰਜਿਸਟਰੀਆਂ ਕਰਕੇ ਦੇਣੀਆਂ ਸੀ, ਜਿਹੜਾ ਪਿੱਛੇ ਚੰਨੀ ਨੇ ਵੀ ਕਾਫੀ ਵਾਹਵਾ ਖੱਟਣ ਦੀ ਕੋਸ਼ਿਸ਼ ਕੀਤੀ ਕਿ ਮੇਰਾ ਘਰ ਮੇਰੇ ਨਾਮ, ਔਰ ਉਹ ਸਕੀਮ ਜਿਹੜੀ ਆ ਜਿਹੜੀ ਆ ਦਮ ਤੋੜ ਚੁੱਕੀ ਆ। ਤੇਈ ਦਸੰਬਰ ਤੱਕ ਜਿਹੜੀ ਆ ਉਹ ਇੰਪਲੀਮੈਂਟੇਸ਼ਨ ਹੋਣੀ ਸੀ ਦੋ ਹਜ਼ਾਰ ਤੇਈ ਤੱਕ, ਅਜੇ ਤੱਕ ਲਾਗੂ ਹੀ ਨਹੀਂ ਕੀਤੀ। ਔਰ ਉੱਥੇ ਦੋਨੋਂ ਸਰਕਾਰਾਂ ਜਿਹੜੀਆਂ ਚੁੱਪ ਆ। ਸਾਡੀ ਡਿਮਾਂਡ ਹੈ ਕਿ ਲਾਲ ਲਕੀਰ ਦੀਆਂ ਰਜਿਸਟਰੀਆਂ ਕਰਕੇ ਔਰ ਉਹਦੇ ਮਾਲਕੀ ਦੇ ਹੱਕ ਜਿਹੜੇ ਆ ਉਹ ਔਰ ਉਹਨਾਂ ਪਰਿਵਾਰਾਂ ਨੂੰ ਜਿਹੜੇ ਦਿੱਤੇ ਜਾਣ। ਏਦਾਂ ਜਿਹੜੇ ਬਿਨਾਂ ਘਰ ਤੋਂ ਬਿਨਾਂ ਛੱਤ ਤੋਂ ਲੋਕ ਲੈ ਰਹਿ ਰਹੇ ਆ, ਉਹਨਾਂ ਨੂੰ ਘਰ ਤੇ ਮਕਾਨ ਜਿਹੜਾ ਉਹ ਦਿਓ। ਇਸੇ ਤਰ੍ਹਾਂ ਜਿਹੜੀ ਦਿਹਾੜੀ ਜਿਹੜੀ ਆ, ਜਦੋਂ ਅੱਜ ਕਿਸਾਨ ਜੇ ਡਿਮਾਂਡ ਕਰ ਰਹੇ ਆ ਉਹ ਵੀ ਜਿਹੜੇ ਸਾਡੀਆਂ ਫਸਲਾਂ ਦੀਆਂ ਲਾਗਤ ਕੀਮਤਾਂ ਵੱਧ ਗਈਆਂ, ਤੇ ਉੱਥੇ ਮਜ਼ਦੂਰਾਂ ਦੀ ਜਿਹੜੀ ਆ ਲਗਾਤਾਰ ਜਿਹੜੀ ਮਹਿੰਗਾਈ ਨੇ ਲੱਕ ਤੋੜਿਆ ਹੋਇਆ, ਰੁਜ਼ਗਾਰ ਉਸ ਤਰ੍ਹਾਂ ਦਾ ਹੈ ਨਹੀਂ, ਬੇਰੁਜ਼ਗਾਰੀ, ਅਰਧ ਬੇਰੁਜ਼ਗਾਰੀ ਦਾ ਸਾਹਮਣਾ ਕਰ ਰਹੇ ਆ। ਤੇ ਇਸ ਵਕਤ ਜਿਹੜਾ ਸਾਡੀ ਡਿਮਾਂਡ ਆ ਕਿ ਆਲ ਇੰਡੀਆ ਲੇਬਰ ਕਾਨਫਰੰਸ ਦੇ ਮੁਤਾਬਕ ਜਿਹੜੀ ਆ ਦਿਹਾੜੀ ਜਿਹੜੀ ਆ ਘੱਟੋ ਘੱਟ ਇੱਕ ਹਜ਼ਾਰ ਰੁਪਇਆ ਜਿਹੜੀ ਆ ਉਹ ਤੈਅ ਹੋਵੇ ਔਰ ਸਾਰਾ ਸਾਲ ਜਿਹੜਾ ਪੱਕਾ ਰੁਜ਼ਗਾਰ ਤੇ ਜਿਹੜਾ ਐਤਵਾਰ ਦੀ ਜਿਹੜੀ ਛੁੱਟੀ ਜਿਹੜੀ ਉਹ ਮਿਲੇ।
ਜੀ
ਇਹਦੇ ਨਾਲ ਨਾਲ ਜਿਹੜਾ ਹੁਣ ਵੱਡੇ ਕਾਰਪੋਰੇਟ ਘਰਾਣਿਆਂ ਦੇ ਕਰਜ਼ੇ ਮਾਫ ਕਰਨੇ ਸਰਕਾਰ ਨੇ ਇੱਕ ਮਿੰਟ ਲਾਇਆ, ਤੇ ਉੱਥੇ ਜਿਹੜੇ ਮਜ਼ਦੂਰ ਆ, ਮਜ਼ਦੂਰਾਂ ਨੇ ਵਿਚਾਰਿਆਂ ਨੇ ਮਾਈਕਰੋ ਫਾਈਨਾਂਸ ਕੰਪਨੀਆਂ ਤੋਂ ਕਰਜ਼ਾ ਲਿਆ, ਉਹ ਭਾਂਡੇ ਤੱਕ ਜਿਹੜੇ ਚੱਕ ਕੇ ਲੈ ਜਾਂਦੇ ਆ।
ਜੀ ਜੀ
ਤੇ ਜੇ ਕਾਰਪੋਰੇਟ ਘਰਾਣਿਆਂ ਦੇ ਜਿਹੜੇ ਆ ਉਹ ਕਰਜ਼ਿਆਂ ਤੇ ਲਕੀਰ ਵਸ ਸਕਦੀ ਆ, ਤੇ ਫਿਰ ਮਜ਼ਦੂਰਾਂ ਸਿਰ ਜਿਹੜੇ ਤਮਾਮ ਜਿਹੜੇ ਚਾਹੇ ਉਹ ਮਾਈਕਰੋ ਫਾਈਨਾਂਸ ਕੰਪਨੀਆਂ ਦੇ ਆ, ਚਾਹੇ ਸਹਿਕਾਰੀ ਆ, ਸਰਕਾਰੀ ਆ, ਗੈਰ ਸਰਕਾਰੀ, ਉਹ ਸਾਰੇ ਤਮਾਮ ਕਰਜ਼ੇ ਜਿਹੜੇ ਆ ਉਹਨਾਂ ਤੇ ਲਕੀਰ ਵੱਜੇ ਤੇ ਬਦਲਵਾਂ ਕਰਜ਼ਾ ਜਿਹੜਾ ਉਹ ਸੁਸਾਇਟੀਆਂ ਦੇ ਵਿੱਚ ਜਿਹੜੀ ਆ ਸਹਿਕਾਰੀ ਸਭਾਵਾਂ ਦੇ ਵਿੱਚ ਇਹਨਾਂ ਨੂੰ ਬਿਨਾਂ ਸ਼ਰਤ ਮੈਂਬਰਸ਼ਿਪ ਦੇ ਕੇ ਤੇ ਨਾਲ ਦੀ ਨਾਲ ਜਿਹੜਾ ਹੋਰ ਸਰਕਾਰੀ ਬੈਂਕਾਂ ਦੇ ਵਿੱਚ ਬਜਟ ਰੱਖਿਆ ਜਾਵੇ, ਤਾਂ ਕਿ ਖੁਸ਼ੀ ਤੇ ਗਮੀ ਤੇ ਲੋੜ ਪੈਣ ਦੇ ਜਿਹੜਾ ਮਜ਼ਦੂਰਾਂ ਨੂੰ ਜਿਹੜਾ ਫਿਰ ਸ਼ਾਹੂਕਾਰਾਂ ਅੱਗੇ ਕੋਈ ਰੱਤ ਤੋਂ ਵਿਆਜ ਲਵਾਉਣ ਵਾਲੇ ਲੋਕਾਂ ਦੇ ਉਹਨਾਂ ਦੀ ਚੁਗਲ ਵਿੱਚ ਜਿਹੜਾ ਉਹ ਫਸਣ ਤੋਂ ਜਿਹੜਾ ਬਚਾਇਆ ਜਾ ਸਕੇ।
ਜੀ ਕਸ਼ਮੀਰ ਸਿੰਘ ਜੀ, ਹੁਣ ਤੁਹਾਡੇ ਵੱਲੋਂ ਕੋਈ ਹੋਰ ਐਕਸ਼ਨ ਵਿੱਢਿਆ ਜਾਣਾ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਜਿਹੜੇ ਤੁਹਾਡੇ ਕਾਰਕੁਨ ਨੇ ਉਹਨਾਂ ਦੇ ਗ੍ਰਿਫਤਾਰੀਆਂ ਹੋ ਰਹੀਆਂ ਨੇ, ਜਿਵੇਂ
ਅਸੀਂ ਰੇਲਵੇ ਟਰੈਕ ਉਨੀ ਦੇਰ ਛੱਡਣੇ ਨਹੀਂ ਹੈਗੇ ਜਿੰਨੀ ਦੇਰ ਜਿਹੜੇ ਗ੍ਰਿਫਤਾਰ ਜਿਹੜੇ ਸਾਥੀ ਆ ਉਹ ਛੱਡੇ ਨਹੀਂ ਜਾਂਦੇ।
ਜੀ
ਸਰਕਾਰ ਜਿਹੜੀ ਆ ਸਾਡੇ ਨਾਲ ਇਹਨਾਂ ਮਸਲਿਆਂ ਮਸਲਿਆਂ ਤੇ ਸਰਕਾਰ ਕੀ ਸੋਚ ਰਹੀ ਆ, ਕੀ ਇਹਨਾਂ ਨੂੰ ਹੱਲ ਕਰਨ ਲਈ ਜਿਹੜਾ ਤਿਆਰ ਹੈ ਜਾਂ ਨਹੀਂ ਹੈ, ਉਹ ਪੰਜਾਬ ਸਰਕਾਰ ਜਾਂ ਦੇਖਦੇ ਆ ਕਿ ਕੇਂਦਰ ਸਰਕਾਰ ਜਿਹੜੀ ਆ ਕੀ ਇਹ ਤੇ ਉਹਦਾ ਰਵੱਈਆ ਜਿਹੜਾ ਸਾਹਮਣੇ ਆਉਂਦਾ। ਔਰ ਜਿੰਨੀ ਦੇਰ ਸਾਨੂੰ ਕੋਈ ਉੱਦਾਂ ਦੀ ਕੋਈ ਸਾਨੂੰ ਕੋਈ ਠੋਸ ਜਿਹੜਾ ਜਿਹੜੀ ਆ ਉਹ ਉਸ ਤਰ੍ਹਾਂ ਹੱਲ ਕਰਨ ਲਈ ਜਿਹੜਾ ਕੋਈ ਸਰਕਾਰ ਵੱਲੋਂ ਤਜਵੀਜ਼ ਨਹੀਂ ਆਉਂਦੀ, ਉਨੀ ਦੇਰ ਅਸੀਂ ਰੇਲਵੇ ਟਰੈਕ ਜਿਹੜੇ ਛੱਡਣੇ ਨਹੀਂ।
ਕੋਈ ਮੀਟਿੰਗ ਦਾ ਸੱਦਾ ਵੀ ਤੁਹਾਨੂੰ ਆਇਆ, ਕੋਈ ਗੱਲਬਾਤ?
ਬਿਲਕੁਲ ਨਹੀਂ ਜੀ, ਇੱਕ ਮਹੀਨੇ ਤੋਂ ਤਿਆਰੀ ਕਰ ਰਹੇ ਹਾਂ। ਕਿਸੇ ਸਰਕਾਰ ਦੇ ਕਿਸੇ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕੀ ਵੀ ਸਾਡੀ ਗੱਲ ਹੀ ਸੁਣ ਲਈ ਜਾਵੇ ਵੀ ਅਸੀਂ ਚਾਹੁੰਦੇ ਕੀ ਆ, ਸਾਡੇ ਮਸਲੇ ਕੀ ਆ। ਔਰ ਇਹ ਇਹ ਜਿਹੜਾ ਸਭ ਤੋਂ ਵੱਡਾ ਜਿਹੜਾ ਮਜ਼ਦੂਰਾਂ ਨਾਲ ਜਿਹੜਾ ਉਹ ਵਿਤਕਰੇਬਾਜ਼ੀ ਆ, ਜਿਹੜਾ ਇਹ ਵੀ ਹੁਣ ਚੰਗੀ ਗੱਲ ਹੈ ਕਿ ਜੇ ਹੋਰ ਅਸੀਂ ਜਿਹੜੇ ਆ ਸਾਂਝੇ ਤੌਰ ਤੇ ਵੀ ਲੜਦੇ ਰਹੇ ਆ, ਸੱਦੇ ਦੇ ਦਿੰਦੇ ਆ, ਪਰ ਮੀਟਿੰਗ ਜਿਹੜੀ ਆ ਮੁੱਖ ਮੰਤਰੀ ਅੱਜ ਤੱਕ ਇੱਕੋ ਮੀਟਿੰਗ ਕੀਤੀ ਗਈ, ਅੱਠ ਵਾਰ ਸੱਦੇ ਦੇ ਕੇ ਮੀਟਿੰਗ ਨਹੀਂ ਕੀਤੀ ਗਈ। ਹੁਣ ਦੇਖਦੇ ਸਰਕਾਰ ਦਾ ਕੀ ਰੁਖ ਸਾਹਮਣੇ ਆਉਂਦਾ।
ਜੀ ਤਾਂ ਬਹੁਤ ਬਹੁਤ ਸ਼ੁਕਰੀਆ ਕਸ਼ਮੀਰ ਜੀ।
Thank you.
ਜੀ ਤਾਂ ਇਹ ਸਨ ਕਸ਼ਮੀਰ ਸਿੰਘ ਕੁਕਸ਼ੋਰ, ਜੋ ਪੇਂਡੂ ਮਜ਼ਦੂਰ ਯੂਨੀਅਨ ਦੇ ਸੂਬਾ ਪ੍ਰਧਾਨ ਨੇ। ਉਹਨਾਂ ਨੇ ਦੱਸਿਆ ਕਿ ਅੱਜ ਰੇਲ ਰੋਕੋ ਦਾ ਸੱਦਾ ਦਿੱਤਾ ਗਿਆ ਸੀਗਾ, ਰੇਲਾਂ ਜਿਹੜਾ ਉਹਨਾਂ ਦਾ ਚੱਕਾ ਜਾਮ ਕੀਤਾ ਜਾਣਾ ਸੀਗਾ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ। ਤੇ ਜੇਕਰ ਕੱਲ੍ਹ ਦੀ ਗੱਲ ਕੀਤੀ ਜਾਵੇ ਤਾਂ ਕੱਲ੍ਹ ਕਿਸਾਨਾਂ ਦੇ ਵੱਲੋਂ ਵੀ ਰੇਲਾਂ ਦਾ ਚੱਕਾ ਜਾਮ ਕੀਤਾ ਗਿਆ ਸੀਗਾ ਤੇ ਅੱਜ ਮਜ਼ਦੂਰਾਂ ਦੇ ਵੱਲੋਂ ਕੀਤਾ ਜਾਣਾ ਸੀਗਾ। ਪਰ ਉਸ ਤੋਂ ਪਹਿਲਾਂ ਮਜ਼ਦੂਰਾਂ ਦੇ ਜਿਹੜੇ ਦਫ਼ਤਰ ਨੇ, ਜਿਹੜੇ ਮਜ਼ਦੂਰ ਜਥੇਬੰਦੀਆਂ ਦੇ ਦਫ਼ਤਰ ਨੇ, ਉਹਨਾਂ ਦੇ ਦਫ਼ਤਰਾਂ ਤੇ ਰੇਡ ਹੋਈ ਆ। ਇਸ ਤੋਂ ਇਲਾਵਾ ਜਿਹੜੇ ਜਥੇਬੰਦੀਆਂ ਨਾਲ ਜੁੜੇ ਹੋਏ ਲੋਕ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਤਾਂ ਵੱਡੀ ਗੱਲ ਹੈ ਕਿ ਹੁਣ ਦੇਖਣਾ ਹੋਵੇਗਾ ਕਿ ਪੰਜਾਬ ਪੁਲਿਸ ਜੋ ਇਹਨਾਂ ਜਥੇਬੰਦੀਆਂ ਦੇ ਆਗੂ ਨੇ ਉਹਨਾਂ ਨੂੰ ਕਦੋਂ ਛੱਡਦੀ ਹੈ, ਜਾਂ ਫਿਰ ਜਿਸ ਤਰ੍ਹਾਂ ਜਥੇਬੰਦੀ ਦੇ ਆਗੂ ਦੇ ਨਾਲ ਗੱਲਬਾਤ ਹੋਈ ਹੈ ਤਾਂ ਉਹਨਾਂ ਨੇ ਬੋਲਦਿਆਂ ਕਿਹਾ ਕਿ ਜਿੰਨਾ ਸਮਾਂ ਸਾਡੇ ਜਿਹੜੇ ਸਾਥੀ ਛੱਡੇ ਨਹੀਂ ਜਾਂਦੇ ਤਾਂ ਓਨਾ ਟਾਈਮ ਅਸੀਂ ਰੇਲ ਦੀਆਂ ਲੀਹਾਂ ਤੋਂ ਪਾਸੇ ਨਹੀਂ ਹਟਾਂਗੇ।